ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਅਟਾਰੀ ਬਾਰਡਰ ਦੇ ਨਜ਼ਦੀਕ ਉਸ ਸਥਾਨ ਤੇ ਜਿੱਥੇ ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਦੁਖਦਾਈ ਘਟਨਾ ਵਾਪਰੀ। ਇੱਕ ਸ਼ਾਰਟ ਸਰਕਟ ਹੋਣ ਕਾਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਸੀ, ਉਹ ਅਗਨ ਭੇਟ ਹੋ ਗਏ। ਅੱਜ ਅਸੀਂ ਉਸ ਗੁਰਦੁਆਰਾ ਸਾਹਿਬ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸਰਦਾਰ ਸੁੱਚਾ ਸਿੰਘ ਜੀ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਵੀ ਇਹ ਘਟਨਾ ਕਿਸ ਤਰ੍ਹਾਂ, ਇੰਨੀ ਜਿਹੜੀ ਦੁਖਦਾਈ ਘਟਨਾ ਵਾਪਰੀ ਆ, ਕੀ ਕਾਰਨ ਹੋਇਆ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੀ ਵਾਹਿਗੁਰੂ ਜੀ, ਦੱਸੋ ਜੀ, ਇਹ ਕੀ ਘਟਨਾ ਵਾਪਰੀ ਹੈ ਜਿਹੜੀ ਇਹ ਹੋਈ?
ਇਹ ਜੀ ਸਵੇਰ ਤੋਂ ਬੱਤੀ ਗਈ ਸੀ, 2 ਕੁ ਵਜੇ ਨਾਲ ਬੱਤੀ ਆਈ ਆ। ਮੈਂ ਆਪਣੇ ਕਮਰੇ 'ਚ ਅੰਦਰ ਲੰਮਾ ਪਿਆ ਸਾਂ। ਮੈਂ 2:15, 20 ਕੁ ਮਿੰਟ ਤੇ ਚਾਹ ਬਣਾਉਣ ਵਾਸਤੇ ਉੱਠਿਆ ਤੇ ਇੱਧਰੋਂ ਧੂੰਆਂ ਵੇਖਿਆ ਨਿਕਲਦਾ ਤੇ ਮੈਂ ਭੱਜ ਕੇ ਜਾ ਕੇ ਮੁੜ ਕੇ ਬਾਜ਼ਾਰ ਦੇ ਵਿੱਚ ਆਵਾਜ਼ ਦਿੱਤੀ ਹੈ, ਰੌਲਾ ਪਾਇਆ, ਸੰਗਤ ਸਾਰੀ ਭੱਜੀ ਆਈ ਆ। ਉਹਨਾਂ ਬੂਹੇ ਦਾ ਹੋਰ ਨਹੀਂ ਕੋਈ ਹਥੌੜੇ ਨਾਲ ਤੋੜ ਤਾੜ ਕੇ ਤੇ ਦਬਾ ਦਬ ਆਣ ਕੇ ਅੰਦਰ ਆਣ ਕੇ ਪਾਣੀ ਇੱਧਰੋਂ ਕੁਝ ਲੋਕਾਂ ਦੇ ਘਰੋਂ ਪਾਣੀ ਲਿਆ ਲਿਆ ਕੇ ਤੇ ਕੰਟਰੋਲ ਕੀਤਾ, ਪਰ ਓਨਾ ਚਿਰ ਨੂੰ ਮੁੜ ਕੇ ਫਿਰ ਪਲੰਘਾ ਸਾਹਿਬ ਦੇ ਜਿਹੜੇ ਸੀ ਉਹਨੂੰ ਅੱਗ ਫੜ ਚੁੱਕੀ ਸੀਗੀ।
ਇੱਕ ਟਾਈਮ ਕਿਸ ਤਰ੍ਹਾਂ, ਰਾਤ ਦਾ ਇੱਕ ਦਿਨ ਦਾ?
ਦਿਨ ਦਾ ਟਾਈਮ।
ਦਿਨ ਦਾ ਟਾਈਮ ਕਿੰਨੇ ਵਜੇ ਦਾ ਟਾਈਮ ਸੀ?
ਜਦੋਂ ਅਸੀਂ ਵੇਖਿਆ ਉਦੋਂ 20 ਕੁ ਮਿੰਟ, 2:20 ਦਾ ਸੀ।
ਅੱਛਾ ਜੀ।
2:20, ਮੈਂ ਅੰਦਰੋਂ ਅੰਦਰ ਲੰਮਾ ਪਿਆ, ਬਾਹਰ ਨਿਕਲਿਆ, ਚਾਹ ਚੂਹ ਪੀਂਦੇ ਆਂ।
ਠੀਕ ਹੈ ਜੀ।
ਤੇ ਜਦੋਂ ਵੇਖਿਆ ਤੇ ਇੱਧਰੋਂ ਧੂੰਆਂ ਨਿਕਲਿਆ, ਤੇ ਬਾਹਰ ਜਾ ਕੇ ਦਬਾ ਦਬ ਰੌਲਾ ਪਾਇਆ।
ਠੀਕ ਹੈ।
ਤੇ ਫਿਰ ਸਾਰਿਆਂ ਨੇ ਆਣ ਕੇ ਕੰਟਰੋਲ ਕੀਤਾ, ਪਰ ਉਹ ਕਾਰਾ ਵਰਤ ਚੁੱਕਿਆ ਸੀ ਉਦੋਂ।
ਫਿਰ ਸਾਰੇ ਇਲਾਕੇ ਦੇ ਲੋਕ ਇਕੱਠੇ ਹੋ ਗਏ?
ਸਾਰੇ ਜੀ, ਹਾਂਜੀ।
ਠੀਕ ਹੈ ਜੀ। ਕਿੰਨੇ ਸਰੂਪ ਸੀਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਗਨ ਭੇਟ ਹੋਏ?
ਪੰਜ।
ਪੰਜ ਸਰੂਪ।
ਪੰਜ ਸਰੂਪ।
ਸੁਖਾਸਨ ਸਾਹਿਬ ਜਿਹੜਾ ਅੰਦਰ ਸੀ, ਉੱਥੇ ਲੱਗੀ?
ਹਾਂਜੀ, ਹਾਂਜੀ।
ਤੇ ਬਾਹਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਬਿਰਾਜਮਾਨ ਸੀਗਾ ਹਾਲ ਦੇ ਵਿੱਚ?
ਹਾਂਜੀ, ਇਹ ਪ੍ਰਕਾਸ਼ਮਾਨ ਜਿਹੜੇ ਸੀ, ਉਹ ਸਹੀ ਸਲਾਮਤ ਰਹੇ ਨੇ।
ਅੱਛਾ ਜੀ।
ਉਹਨਾਂ ਦੀ, ਉਹ ਫਿਰ ਅਸੀਂ ਧੂੰਏਂ ਦਾ ਕਰਕੇ ਇੱਥੋਂ ਤੇ ਦੂਸਰੇ ਬੀਬਾ ਵਾਲੇ ਗੁਰਦੁਆਰੇ ਲੈ ਗਏ ਹਾਂ। ਅੱਜ ਉੱਥੋਂ ਲਿਆ ਕੇ ਤੇ ਸ੍ਰੀ ਅਖੰਡ ਪਾਠ ਸਾਹਿਬ ਪਸ਼ਚਾਤ ਦਾ ਪ੍ਰਾਰੰਭ ਕੀਤਾ ਜੀ।
ਇਹ ਸੀ ਜੀ ਸਾਡੇ ਨਾਲ ਗ੍ਰੰਥੀ ਸਰਦਾਰ ਸੁੱਚਾ ਸਿੰਘ ਜੀ, ਜੋ ਸਮੇਂ ਤੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਆ। ਤੇ ਸਾਡੇ ਨਾਲ ਮੌਜੂਦ ਨੇ ਲੰਗਰ ਚੱਲੇ ਗੁਰ ਸ਼ਬਦ ਸੰਸਥਾ ਦੇ ਮੁੱਖ ਸੇਵਾਦਾਰ ਸਰਦਾਰ ਸੁਖਜੀਤ ਸਿੰਘ ਜੀ। ਅੱਜ ਉਹ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰਦਾਰ ਸੁਖਜੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ, ਇਹ ਜਿਹੜੀ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਵਾਪਰੀ ਹੈ?
ਐ ਜੀ, ਜੋ ਬੜੀ ਦੁਖਦਾਈ ਘਟਨਾ ਹੋਈ ਹੈ, ਵੇਖ ਕੇ ਬੜਾ ਮਨ ਨੂੰ ਦੁੱਖ ਲੱਗਾ ਹੈ। ਪਤਾ ਲੱਗਾ ਸੀ, ਪ੍ਰਚਾਰਕ ਸਿੰਘ ਵੀਰ ਨੇ ਫੋਨ ਕਰਕੇ ਦੱਸਿਆ ਕਿ ਇਹ ਘਟਨਾ ਵਾਪਰੀ ਹੈ। ਮਨ ਕੀਤਾ ਕਿ ਉੱਥੇ ਜਾ ਕੇ ਉਸ ਸਥਾਨ ਦੇ ਦਰਸ਼ਨ ਕੀਤੇ ਜਾਣ ਔਰ ਬਹੁਤ ਇੱਥੇ ਆ ਕੇ ਦੁੱਖ ਲੱਗਾ ਹੈ। ਔਰ ਮੈਂ ਪ੍ਰਬੰਧਕ ਕਮੇਟੀਆਂ ਨੂੰ, ਜਿੱਥੇ ਅਸੀਂ ਇਕੱਲੇ ਗ੍ਰੰਥੀ ਸਿੰਘਾਂ ਦਾ ਰੋਲ ਅਦਾ ਕਰਨ ਦੀ ਹਰ ਬੰਦਾ ਗ੍ਰੰਥੀ ਸਿੰਘਾਂ ਤੇ ਇਸ ਚੀਜ਼ ਦਾ ਆਰੋਪ ਲਾਉਂਦਾ ਹੈ। ਮੈਂ ਉੱਥੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ, ਪ੍ਰਧਾਨ ਸਾਹਿਬਾਨ ਔਰ ਜਿਹੜੇ ਉਹਨਾਂ ਦੇ ਨਾਲ ਸਹਿਯੋਗੀ ਸੱਜਣ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਗ੍ਰੰਥੀ ਸਿੰਘਾਂ ਦਾ ਵੱਧ ਤੋਂ ਵੱਧ ਸਹਿਯੋਗ ਕਰਕੇ ਤੇ ਆਪਾਂ ਗੁਰੂ ਘਰਾਂ ਦੇ ਪ੍ਰਬੰਧ ਨੂੰ ਜਿਹੜਾ ਉਹ ਸੁਚਾਰ ਢੰਗ ਦੇ ਨਾਲ ਚਲਾਈਏ, ਤਾਂ ਜੋ ਇਹੋ ਜਿਹੀਆਂ ਅਣਸੁਖਾਵੀਆਂ ਘਟਨਾ ਹੈ ਇਹ ਨਾ ਵਾਪਰਨ। ਬਹੁਤਾਂਤ ਗਿਣਤੀ ਦੇ ਵਿੱਚ ਅੱਗੇ ਵੀ ਜਿੰਨੀਆਂ ਘਟਨਾ ਹੋਈਆਂ, ਉਹ ਸੁਖਾਸਨ ਸਾਹਿਬ ਵਾਲੇ ਕਮਰਿਆਂ ਦੇ ਵਿੱਚ ਹੀ ਵੇਖਣ ਨੂੰ ਜਾਂ ਸੁਣਨ ਨੂੰ ਮਿਲੀਆਂ। ਔਰ ਅੱਜ ਵੀ ਇੱਥੇ ਆਏ ਹਾਂ, ਸੁਖਾਸਨ ਸਾਹਿਬ ਵਾਲੇ ਕਮਰੇ ਦੇ ਵਿੱਚ ਹੀ ਜਿਹੜੀ ਘਟਨਾ ਵਾਪਰੀ ਹੈ। ਗ੍ਰੰਥੀ ਸਿੰਘ ਸਾਹਿਬਾਨ ਤੋਂ ਪਤਾ ਲੱਗਾ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੰਜ ਸਰੂਪ ਜਿਹੜੇ ਉਹ ਅਗਨ ਭੇਟ ਹੋਏ ਹੈ ਔਰ ਸੁਣ ਕੇ, ਵੇਖ ਕੇ ਬਹੁਤ ਮਨ ਨੂੰ ਦੁੱਖ ਲੱਗਾ। ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸੁਮੱਤ ਦੀ ਦਾਤ ਬਖਸ਼ਣ ਕਿ ਅਸੀਂ ਐਸੇ ਗੁਰੂ ਘਰਾਂ ਦੇ ਜਿਹੜੇ ਪ੍ਰਬੰਧ ਹੈ ਉਹ ਸਹੀ ਤਰੀਕੇ ਨਾਲ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਕਈ ਬਹੁਤ ਦੁਖਦਾਈ ਇਹ ਘਟਨਾ ਸੀ ਜੋ ਅਟਾਰੀ ਪਿੰਡ ਦੇ ਵਿੱਚ ਇਹ ਵਾਪਰੀ ਹੈ ਗੁਰਦੁਆਰਾ ਸਾਹਿਬ ਤੇ। ਅਸੀਂ ਵੀ ਉਹਨਾਂ ਪ੍ਰਬੰਧਕਾਂ ਨੂੰ ਅਪੀਲ ਕਰਦੇ ਹਾਂ, ਉਹ ਬੇਨਤੀ ਕਰਦੇ ਹਾਂ ਵੀ ਆਪਣੇ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਪ੍ਰਬੰਧ ਆ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ, ਦੇਖ ਰੇਖ ਨਾਲ ਕੀਤੇ ਜਾਣ, ਤਾਂ ਜੋ ਇਸ ਤਰ੍ਹਾਂ ਦੀ ਹੋਰ ਕਿਤੇ ਗੁਰਦੁਆਰਾ ਸਾਹਿਬ ਜਿਹੜੀ ਆ ਉਹ ਘਟਨਾ ਨਾ ਵਾਪਰੇ। ਮੈਂ ਜਸਬੀਰ ਸਿੰਘ ਗਿੱਲ ਭਕਨਾ ਕਲਾਂ ਤੋਂ, ਮੇਰੇ ਨਾਲ ਕੈਮਰਾਮੈਨ ਦਰਸ਼ਨ ਸਿੰਘ ਚੀਚਾ। ਧੰਨਵਾਦ ਜੀ।